ਲੋ ਵੀ ਦੋਸਤੋ, ਆਪਾਂ ਪਹੁੰਚ ਗਏ ਗੁਰਦੁਆਰਾ ਟਿੱਬੀ ਸਾਹਿਬ ਬਹਿਬਲ ਕਲਾਂ ਤੇ ਅੱਜ ਰੱਬੀ ਰੂਹ ਦੇ ਤੁਹਾਨੂੰ ਆਖਰੀ ਦਰਸ਼ਨ ਕਰਾਵਾਂਗੇ ਤੇ ਬਹੁਤ ਸੰਗਤਾਂ ਪਹੁੰਚ ਚੁੱਕੀਆਂ ਨੇ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਘਰ ਹੀ ਤੇ ਬਾਬਾ ਜੀ ਵਾਸਤੇ ਬੋਲਣ ਵਾਸਤੇ ਤਾਂ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਗੇ। ਜਿੰਨੀ ਅਸੀਂ ਸੰਗਤ ਕਰੀ ਆ ਉਹਨਾਂ ਦੀ, ਇੰਨਾ ਪਿਆਰ ਮਿਲਿਆ ਉਹਨਾਂ ਦਾ ਤੇ ਹਮੇਸ਼ਾ ਉਹਨਾਂ ਦੀ ਯਾਦ ਦਿਲ ਦੇ ਵਿੱਚ ਹੀ ਰਹੂਗੀ। ਬੜੀ ਭਗਤੀ ਕਰੀ ਬਾਬਾ ਜੀ ਨੇ, ਬੜੀ ਸੇਵਾ ਕਰੀ ਟਿੱਬੀ ਸਾਹਿਬ, ਸਾਰੀ ਜ਼ਿੰਦਗੀ ਇੱਥੇ ਹੀ ਸਵਾਸ ਸਵਾਸ ਆਪਣਾ ਸੱਚਖੰਡ ਬਿਰਾਜਮਾਨ ਹੋ ਗਏ ਕੱਲ੍ਹ। ਸਾਧੂ ਸੰਤ ਤਾਂ ਸੱਚਖੰਡ ਚੋਂ ਹੀ ਆਉਂਦੇ ਆ ਤੇ ਇੱਥੇ ਵੀ ਸੱਚਖੰਡ ਹੀ ਹੁੰਦਾ ਧਰਤੀ ਤੇ ਉਹਨਾਂ ਲਈ, ਕਿਉਂਕਿ ਚੌਵੀ ਘੰਟੇ ਭਗਤੀ ਕਰਨੀ, ਸੇਵਾ ਸਿਮਰਨ ਕਰਨਾ ਤੇ ਅੱਗੇ ਵੀ ਸੱਚਖੰਡ ਹੀ ਜਾਣਾ ਉਹਨਾਂ ਨੇ। ਤੇ ਹਮੇਸ਼ਾ ਸੰਗਤ ਦੇ ਨਾਲ ਜੁੜੇ ਰਹੇ, ਸੰਗਤ ਵੀ ਹਮੇਸ਼ਾ ਯਾਦ ਰੱਖੂ ਉਹਨਾਂ ਨੂੰ। ਚਲੋ ਮੈਂ ਵੀ ਪਹੁੰਚ ਗਿਆ, ਬਹੁਤ ਸੰਗਤ ਆ ਗਈ ਹੈਗੀ ਹੈ, ਸਾਰਾ ਅੱਗੋਂ ਭਰ ਗਿਆ ਹੈਗਾ ਸਾਧਨਾਂ ਨਾਲ, ਪ੍ਰਸ਼ਾਸਨ ਨੇ ਪੂਰਾ ਪ੍ਰਬੰਧ ਕਰਿਆ ਹੈਗਾ। ਸੰਗਤ ਅਜੇ ਆਉਣੀ ਸ਼ੁਰੂ ਹੋਈ ਹੈਗੀ ਆ।
ਸੋ ਦਿਨ ਜਾਈ, ਸੋ ਦਿਨ ਜਾਈ, ਸੋ ਦਿਨ ਜਾਈ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਬੇਨਤੀ, ਬਹਿ ਜਾਓ ਭਾਈ ਸਾਰੇ। ਅਜੇ ਅਜੇ ਪੰਜ ਸੱਤ ਮਿੰਟ ਲੱਗ ਜਾਣਗੇ, ਬੈਠ ਜਾਓ। ਹਾਂਜੀ, ਮੰਦਰ ਵਿੱਚ ਜਾਣਾ ਸਾਰੇ ਨੇ।
ਗਰੁੱਪ 'ਚ ਸਾਰੀਆਂ ਵੀਡੀਓ ਡਿੱਗ ਪੈਣਗੀਆਂ। ਸਤਿ ਸ੍ਰੀ ਅਕਾਲ।
ਆਪਾਂ ਦੋਸਤੋ ਹੁਣ ਆ ਗਏ ਸੀ ਵਾਪਸ, ਸ਼ਾਮ ਦੇ ਵੱਜ ਗਏ ਛੇ ਤੇ ਟਾਈਮ ਆਪਾਂ ਨੂੰ ਕਾਫੀ ਲੱਗ ਗਿਆ ਹੈਗਾ। ਸੰਗਤ ਹੀ ਮੈਨੂੰ ਲੱਗਦਾ ਤਿੰਨ ਚਾਰ ਵਜੇ ਸਾਰੀ ਗਈ ਹੈਗੀ ਹੈ ਪਿੰਡ ਦੀ ਵੀ, ਬਾਹਰ ਦੀ ਸੰਗਤ ਚਲੋ ਮੈਨੂੰ ਲੱਗਦਾ ਤਿੰਨ ਕੁ ਵਜੇ ਸਾਰੀ ਚਲੀ ਗਈ ਸੀਗੀ। ਤੇ ਬਾਬਾ ਜੀ ਦਾ ਸੰਸਕਾਰ ਇੱਕ ਵਜੇ ਹੋ ਗਿਆ ਸੀਗਾ। ਬਹੁਤ ਜ਼ਿਆਦਾ ਸੰਗਤ ਆਈ ਤੇ ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਤਾਂ ਪਿਆਰ ਕਰਦੇ ਹੀ ਆ ਬਾਬਾ ਜੀ ਨੂੰ, ਇੱਧਰ ਵੀ ਬਹੁਤ ਜ਼ਿਆਦਾ ਨੇੜਿਓਂ ਨੇੜਿਓਂ ਦੂਰ ਦੂਰ ਤੋਂ ਸੰਗਤ ਬਹੁਤ ਆਉਂਦੀ ਸੀ ਬਾਬਾ ਜੀ ਕੋਲ। ਤੇ ਸਾਧੂ ਸੰਤ ਦੇ ਤਾਂ ਹਰੇਕ ਹੀ ਦਰਸ਼ਨ ਕਰਨੇ ਚਾਹੁੰਦਾ ਹੈਗਾ ਤੇ ਉਹਨਾਂ ਦੀ ਯਾਦ ਵੀ ਹਮੇਸ਼ਾ ਸਾਡੇ ਦਿਲ ਦੇ ਵਿੱਚ ਰਹੂਗੀ, ਕਿਉਂਕਿ ਅਸੀਂ ਤਾਂ ਪਿੰਡ ਦੇ ਹੋਣ ਕਰਕੇ ਤੇ ਉਹਨਾਂ ਦੀ ਸੰਗਤ ਬਹੁਤ ਕਰਨ ਦਾ ਮੌਕਾ ਮਿਲਿਆ ਹੈਗਾ ਤੇ ਬਹੁਤ ਪਿਆਰ ਜ਼ਿਆਦਾ ਕਰਦੇ ਸੀਗੇ। ਕਈ ਵਾਰ ਸੇਵਾ ਕਰਦੇ ਹਾਂ, ਕੋਈ ਚੀਜ਼ ਦੀ ਲੋੜ ਹੁੰਦੀ ਬਾਬਾ ਜੀ ਤੋਂ ਨਾ, ਤਾਂ ਮੈਂ ਤੁਹਾਨੂੰ ਦੱਸਦਾ, ਪੈਸੇ ਮੰਗਣੇ ਤਾਂ ਬਾਬਾ ਜੀ ਨੇ ਗਿਣ ਕੇ ਨਹੀਂ, ਐ ਮੁੱਠੀ ਭਰ ਕੇ ਫੜਾ ਦੇਣੇ, ਫਿਰ ਆਪ ਵਾਪਸ ਕਰਨੇ। ਬਾਬਾ ਜੀ ਵੀ ਇੰਨੇ ਕੀ ਕਰਨੇ ਆ ਅਸੀਂ? ਉਹ ਕੋਈ ਗੱਲ ਨਹੀਂ, ਕਹਿ ਦੇਣਾ ਤੁਸੀਂ ਲੈ ਜਾਓ ਜਿੰਨੇ ਲੱਗੇ ਦੇਖ ਲਿਓ, ਕੋਈ ਗੱਲ ਨਹੀਂ। ਤੇ ਜੇ ਕੋਈ ਗਲਤੀ ਵੀ ਕਰਦੇ, ਕੋਈ ਗੱਲ ਨਹੀਂ, ਵਾਹਿਗੁਰੂ ਭਲੀ ਕਰੂਗਾ। ਤੇ ਇੰਨੀ ਰੱਬੀ ਰੂਹ ਸੀਗੀ, ਸਾਰੀ ਜ਼ਿੰਦਗੀ ਗੁਰੂ ਘਰ ਦੇ ਵਿੱਚ ਸਵਾਸ ਸਵਾਸ ਆਪਣਾ ਲੇਖੇ ਲਾਇਆ ਤੇ ਫਿਰ ਭਾਵੁਕ ਤਾਂ ਯਾਰ ਹੋ ਜਾਈਦਾ ਹੈਗਾ ਉਹ ਮਹਾਂਪੁਰਸ਼ ਨੂੰ ਯਾਦ ਕਰਕੇ ਵੀ ਹੁਣ ਕਦੇ ਮਿਲਣੇ ਨਹੀਂ। ਪਰ ਆਪਣੇ ਵਰਗੇ ਦੇ ਜਨਮ ਮਰਨ ਦੇ ਗੇੜ ਆ ਦੋਸਤੋ, ਸਾਧੂ ਸੰਤ ਤਾਂ ਹਮੇਸ਼ਾ ਆਪਣੇ ਨਾਲ ਹੀ ਨੇ ਤੇ ਹਮੇਸ਼ਾ ਹੀ ਯਾਦ ਕਰਦੇ ਰਵਾਂਗੇ ਉਹਨਾਂ ਨੂੰ। ਉਹਨਾਂ ਦਾ ਪਿਆਰ ਹੀ ਇੰਨਾ ਸੀ ਆਪਣੇ ਨਾਲ, ਆਪਣੇ ਨਗਰ ਦੇ ਨਾਲ। ਨਗਰ ਦੇ ਵਿੱਚ ਵੀ ਕੋਈ ਆਪਸੀ ਖਟਮਟਾਸ ਜੀ ਤਾਂ ਅੱਜ ਸਭ ਦੂਰ ਹੋ ਗਈ। ਬਹੁਤ ਸੰਗਤ ਹੁੰਮ ਹੁਮਾ ਕੇ ਪਹੁੰਚੀ, ਬੜਾ ਪਿਆਰ ਸਤਿਕਾਰ ਦੇ ਨਾਲ ਸੰਗਤ ਨੇ ਸੰਸਕਾਰ ਕਰਿਆ ਹੈਗਾ। ਕੋਈ ਐਸੀ ਗੱਲ ਨਹੀਂ ਗੀ, ਕੋਈ ਉੱਨੀ ਇੱਕੀ ਵਾਲੀ ਗੱਲ ਹੈ ਨਹੀਂ ਸੀਗੀ। ਤੇ ਚਲੋ ਇੱਦਾਂ ਹੀ ਵਾਹਿਗੁਰੂ ਅੱਗੇ ਵੀ ਸਾਰੇ ਕਾਰਜ ਕਰਨਗੇ। ਤੇ ਚਲੋ ਠੀਕ ਹੈ ਦੋਸਤੋ, ਮੈਂ ਘਰ ਪਹੁੰਚ ਗਿਆ ਸੀਗਾ। ਧੰਨਵਾਦ ਸਾਰਿਆਂ ਦਾ, ਕਰਿਓ ਬਾਬਾ ਜੀ ਦੇ ਦਰਸ਼ਨ ਜ਼ਰੂਰ।